ਸਾਡਾ ਮੇਨ ਮੋਟਿਵ ਹੈ ਜੀ ਟ੍ਰੈਫਿਕ ਨੂੰ ਰੈਗੂਲੇਟ ਰੱਖਣਾ। ਉਹ ਅਸੀਂ ਤਿਉਹਾਰਾਂ ਦੇ ਮੱਦੇਨਜ਼ਰ, ਕਿਉਂਕਿ ਤਿਉਹਾਰਾਂ ਵਿੱਚ ਜਿਹੜਾ ਵਾ ਆਮ ਨਾਲੋਂ ਜਿਹੜੇ ਵਾ ਟੂਰਿਸਟ ਆ ਉਹ 2-3 ਗੁਣਾ ਜ਼ਿਆਦਾ amritsar ਪਹੁੰਚਦਾ ਜੀ। ਹਰ ਜਗ੍ਹਾ ਚੈਕਿੰਗ ਵੀ ਅਸੀਂ ਕਰਦੇ ਹਾਂ। ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਨੇ ਸਾਨੂੰ ਜਗ੍ਹਾ ਜਗ੍ਹਾ ਹਰ ਜਗ੍ਹਾ 'ਚ ਅਸੀਂ ਸਵੇਰ ਤੋਂ 8 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਪ੍ਰੋਪਰ ਜਿਹੜੀ ਹਰ ਚੌਂਕ ਦੇ ਵਿੱਚ ਜਿਹੜੀ ਨਾਕਾਬੰਦੀ ਕੀਤੀ ਹੋਈ ਹੁੰਦੀ ਆ।
ਅਗਰ ਕਿਸੇ ਕੋਲੋਂ ਚਾਈਨਾ ਡੋਰ ਫੜੀ ਜਾਂਦੀ ਆ ਤਾਂ ਮੌਕੇ ਦੇ ਉੱਤੇ ਕੀ ਕਾਰਵਾਈ ਅਮਲ 'ਚ ਲਿਆਓ?
ਮੌਕੇ ਤੇ FIR ਦਰਜ ਜੀ।
ਦੇਸ਼ ਭਰ ਦੇ ਵਿੱਚ ਜਿੱਥੇ ਤਿਉਹਾਰਾਂ ਦਾ ਸੀਜ਼ਨ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਤਾਂ ਉੱਥੇ ਹੀ ਅਸੀਂ ਜੇਕਰ ਗੱਲ ਕਰ ਲਈਏ ਪੰਜਾਬ ਦੀ, ਤਾਂ ਉੱਥੇ amritsar ਦੀ ਗੱਲ ਕਰ ਲਈਏ ਤਾਂ ਡੇਲੀ ਜਿੱਥੇ amritsar ਸਾਹਿਬ ਦੇ ਵਿੱਚ ਜਿੱਥੇ 1 ਤੋਂ 1.5 ਲੱਖ ਸ਼ਰਧਾਲੂ ਜੋ ਆ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦਾ, ਤਾਂ ਉੱਥੇ ਹੀ ਜੇਕਰ ਇਹਨਾਂ ਤਿਉਹਾਰਾਂ ਦੇ ਸੀਜ਼ਨਾਂ ਦੀ ਗੱਲ ਕਰ ਲਈਏ ਤਾਂ ਇਹਨਾਂ ਦੇ ਵਿੱਚ ਡਬਲ ਤੋਂ ਟ੍ਰਿਪਲ ਜਿਹੜੀ ਸ਼ਰਧਾਲੂ ਆ, ਜਿਹੜੇ ਟੂਰਿਸਟ ਨੇ, ਉਹ ਸ਼੍ਰੀ amritsar ਸਾਹਿਬ ਪਹੁੰਚਦੇ ਨੇ। ਪਰ amritsar ਸਾਹਿਬ ਪਹੁੰਚਣ ਦੇ ਨਾਲ ਜੇ ਤੁਹਾਨੂੰ ਇੱਕ ਤਸਵੀਰ ਆਪਾਂ ਇਹ ਵੀ ਸਾਂਝੀ ਕਰ ਦਿੰਦੇ ਆ ਕਿ ਇੱਥੋਂ ਦੀਆਂ ਸੜਕਾਂ ਦਾ ਇਨਫਰਾਸਟ੍ਰਕਚਰ ਦਾ ਕੀ ਹਾਲਾਤ ਹੈਗੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਇਹ ਸਾਂਝੇ ਕਰੂੰਗਾ, ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਜੋ ਕੈਮਰਾ ਪਿੱਛੇ ਨੂੰ ਕਰਕੇ ਇੱਕ ਵਾਰੀ ਜ਼ਰੂਰ ਤਸਵੀਰਾਂ ਦਿਖਾਈਆਂ ਜਾਣ ਕਿ ਇਹ ਤੁਸੀਂ ਵੇਖ ਸਕਦੇ ਹੋ ਕਿ ਹਾਲਾਂਕਿ ਜੇਕਰ ਗੱਲ ਕਰ ਲਈਏ ਕਿ ਗੱਲਾਂ ਜੋ ਨੇ ਸਾਡਾ ਪ੍ਰਸ਼ਾਸਨ ਤੇ ਉਹ ਜੇ ਲੋਕਲ ਲੀਡਰਸ ਦੀ ਗੱਲ ਕਰ ਲਈਏ ਤਾਂ ਕਾਫੀ ਵੱਡੀਆਂ ਕਰਦੇ ਨੇ, ਪਰ ਹਾਲਾਤ ਕੀ ਹੈਗੇ ਨੇ ਤੁਸੀਂ ਵੇਖ ਸਕਦੇ ਹੋ। ਅਕਸਰ ਪਹਿਲੀਆਂ ਸਰਕਾਰਾਂ ਦੀ ਵੀ ਗੱਲ ਕਰ ਲਈਏ ਤਾਂ ਕਿਹਾ ਜਾਂਦਾ ਸੀਗਾ ਕਿ ਅਸੀਂ ਜੋ ਆ amritsar ਸਾਹਿਬ ਨੂੰ ਜਾਂ ਪੰਜਾਬ ਨੂੰ ਬਾਹਰਲਾ ਮੁਲਕ ਬਣਾ ਦਾਂਗੇ, ਪਰ ਮੁਲਕ ਬਣਾਉਣ ਤੋਂ ਪਹਿਲਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਦਿਨ ਵੇਲੇ ਜਿੱਦਾਂ ਕੰਸਟਰਕਸ਼ਨ ਚੱਲ ਰਹੀ ਆ ਤਾਂ ਟ੍ਰੈਫਿਕ ਵੀ ਕਿਤੇ ਨਾ ਕਿਤੇ ਇਸ ਜਗ੍ਹਾ ਦੇ ਉੱਤੇ ਰੁਕਦਾ ਦਿਖਾਈ ਦਿੰਦਾ। ਤਾਂ ਉਸ ਦੇ ਨਾਲ ਨਾਲ ਜੇਕਰ ਪੁਲਿਸ ਦੇ ਵੀ ਪੁਖਤਾ ਪ੍ਰਬੰਧਾਂ ਦੀ ਗੱਲ ਕਰ ਲਈਏ ਤਾਂ ਤੁਸੀਂ ਉਹ ਵੀ ਵੇਖ ਸਕਦੇ ਹੋ, ਤੁਹਾਡੇ ਨਾਲ ਤਸਵੀਰਾਂ ਉਹ ਵੀ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਵੀ ਜਿਹੜਾ ਨਾਕਿਆਬੰਦੀ ਵਧਾਈ ਗਈ ਆ, ਕਿਉਂਕਿ ਅਕਸਰ ਸ਼ਰਾਰਤੀ ਅਨਸਰ ਕਿਤੇ ਨਾ ਕਿਤੇ ਸ਼ਰਾਰਤ ਕਰਦੇ ਦਿਖਾਈ ਦੇ ਜਾਂਦੇ ਨੇ, ਮਾਹੌਲ ਖਰਾਬ ਕਰਦੇ ਦਿਖਾਈ ਦੇ ਜਾਂਦੇ ਨੇ। ਪਰ ਇਹ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਵੱਲੋਂ ਵੀ ਜਿਹੜੇ ਪੁਖਤਾ ਪ੍ਰਬੰਧ ਇੱਥੇ ਕੀਤੇ ਗਏ ਨੇ ਤੇ ਆਪਾਂ ਪੁਲਿਸ ਦੇ ਨਾਲ ਵੀ ਗੱਲ ਕਰ ਲੈਂਦੇ ਆ। ਜੀ ਸਰ, ਤੁਸੀਂ ਇੱਥੇ ਡਿਊਟੀ ਨਿਭਾ ਰਹੇ ਹੋ, ਤਿਉਹਾਰਾਂ ਦਾ ਸੀਜ਼ਨ ਆ ਗਿਆ, ਤਾਂ ਜਿਸ ਤਰੀਕੇ ਨਾਲ ਚੱਲ ਵੀ ਰਿਹਾ, ਤਾਂ ਲੋਹੜੀ ਆ ਰਹੀ ਆ, ਮਾਘੀ ਆ ਰਹੀ ਆ, ਤਾਂ ਆਮ ਦਿਨਾਂ ਦੇ ਵਿੱਚ ਇਹ ਗੱਲ ਕਰ ਲਈਏ ਤਾਂ ਕਾਫੀ ਜ਼ਿਆਦਾ ਜੋ ਸੈਲਾਨੀ ਜੋ ਸ਼੍ਰੀ amritsar ਸਾਹਿਬ ਪਹੁੰਚਦੇ ਨੇ, ਤਾਂ ਇਹ ਤਿਉਹਾਰਾਂ ਦੇ ਸੀਜ਼ਨ ਨੂੰ ਵੇਖਦੇ ਹੋਏ ਕਿਸ ਤਰੀਕੇ ਦੇ ਨਾਲ ਜੋ ਨਾਕੇਬੰਦੀ ਕੀਤੀ ਗਿਆ, ਕਿੱਦਾਂ ਜੋ ਇੱਕ ਵਾਰੀ ਜ਼ਰੂਰ ਪੂਰਾ ਡਿਟੇਲ ਦੇ ਵਿੱਚ ਰੱਖੋ।
ਸਾਡਾ ਮੇਨ ਮੋਟਿਵ ਹੈ ਜੀ ਟ੍ਰੈਫਿਕ ਨੂੰ ਰੈਗੂਲੇਟ ਰੱਖਣਾ। ਉਹ ਅਸੀਂ ਤਿਉਹਾਰਾਂ ਦੇ ਮੱਦੇਨਜ਼ਰ, ਕਿਉਂਕਿ ਤਿਉਹਾਰਾਂ ਵਿੱਚ ਜਿਹੜਾ ਵਾ ਆਮ ਨਾਲੋਂ ਜਿਹੜੇ ਵਾ ਟੂਰਿਸਟ ਆ ਉਹ 2-3 ਗੁਣਾ ਜ਼ਿਆਦਾ amritsar ਪਹੁੰਚਦਾ ਜੀ। ਉਹ ਅਸੀਂ ਹਰ ਚੌਂਕ ਦੇ ਵਿੱਚ ਆਪਣੇ ਜਿਹੜੇ ਟ੍ਰੈਫਿਕ ਕਰਮਚਾਰੀ ਤਾਇਨਾਤ ਕੀਤੇ ਹੋਏ ਤਾਂ ਕਿ ਵਧੀਆ ਤਰੀਕੇ ਨਾਲ ਜਿਹੜੀ ਆ ਟ੍ਰੈਫਿਕ ਨੂੰ ਰੈਗੂਲੇਸ਼ਨ ਉਹ ਦਿੰਦੇ ਰਹਿਣ। ਹਰ ਜਗ੍ਹਾ ਚੈਕਿੰਗ ਵੀ ਅਸੀਂ ਕਰਦੇ ਹਾਂ। ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਨੇ ਸਾਨੂੰ ਜਗ੍ਹਾ ਜਗ੍ਹਾ ਹਰ ਜਗ੍ਹਾ 'ਚ ਅਸੀਂ ਸਵੇਰ ਤੋਂ 8 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਪ੍ਰੋਪਰ ਜਿਹੜੀ ਹਰ ਚੌਂਕ ਦੇ ਵਿੱਚ ਜਿਹੜੀ ਨਾਕਾਬੰਦੀ ਕੀਤੀ ਹੋਈ ਹੁੰਦੀ ਆ ਔਰ ਟ੍ਰੈਫਿਕ ਰੈਗੂਲੇਸ਼ਨ ਕਰਦੇ ਆ।
ਬਾਕੀ ਸਾਡੀਆਂ ਟੋ ਵੈਨਾਂ ਵੀ ਚੱਲਦੀਆਂ ਜੀ। ਥੋੜਾ ਪਬਲਿਕ ਨੂੰ ਵੀ ਅਪੀਲ ਹੈ ਸਾਡੀ ਕਿ ਥੋੜਾ ਰਸਤਾ ਖਾਲੀ ਰੱਖਣ, ਕਿਸੇ ਵੇਲੇ ਰੋਡ ਦੇ ਵਿੱਚ ਗੱਡੀ ਲਾ ਕੇ ਚਲੇ ਜਾਂਦੇ ਆ, ਉਹਦੇ ਵਾਸਤੇ ਆਮ ਪਬਲਿਕ ਨੂੰ ਬੜੀ ਮੁਸ਼ਕਲ ਆਉਂਦੀ ਹੈ ਜੀ।
ਅਕਸਰ ਜਿਸ ਚੌਂਕ ਦੇ ਵਿੱਚ ਆਪਾਂ ਖੜੇ, ਇਹਨੂੰ ਨੋਵਲਟੀ ਚੌਂਕ ਕਿਹਾ ਜਾਂਦਾ, ਤਾਂ ਜੋ ਕਚਹਿਰੀ ਚੌਂਕ ਵਾਲੀ ਸਾਈਡ ਤੋਂ ਇੱਧਰ ਨੂੰ ਰਸਤਾ ਆਉਂਦਾ ਤਾਂ ਉੱਥੇ ਅਕਸਰ ਵੇਖਿਆ ਜਾਂਦਾ ਜੋ ਮਾਲ ਰੋਡ ਦੇ ਉੱਤੇ ਲੋਕ ਸੜਕ ਦੇ ਉੱਤੇ ਪਾਰਕਿੰਗ ਕਿਤੇ ਨਾ ਕਿਤੇ ਕਰ ਜਾਂਦੇ ਨੇ। ਤਾਂ ਫਿਰ ਵੇਖਣ ਵਾਲੀ ਗੱਲ ਇਹ ਵੀ ਹੁੰਦੀ ਆ ਕਿ ਆਪਣੀ ਜਿਹੜੀ ਪਹੁੰਚ ਆ ਉਹ ਪੁਲਿਸ ਨੂੰ ਦਿਖਾਉਂਦੇ ਜੋ ਦਿਖਾਈ ਦਿੰਦੇ ਨੇ, ਤਾਂ ਉਹਨਾਂ ਉੱਤੇ ਕਿੱਦਾਂ ਦੀ ਕਾਰਵਾਈ ਕੀਤੀ ਜਾਂਦੀ ਹੈ?
ਵੇਖੋ ਜੀ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਆ। ਜਿੰਨੀ ਮਰਜ਼ੀ ਕਿਸੇ ਦੀ ਪਹੁੰਚ, ਅਗਰ ਉਹ ਗਲਤ ਲਾ ਗਿਆ ਵਾ ਗੱਡੀ ਤੇ ਉਹਦਾ ਜਿਹੜਾ ਵਾ ਅਸੀਂ ਰਿਕਵਰੀ ਵੈਨ ਤੇ ਲੈ ਗਏ ਤੇ ਉਹਨੂੰ ਜਿਹੜਾ ਉਹਦਾ ਪ੍ਰੋਪਰ ਫਾਈਨ ਹੈ ਉਹ ਪੇ ਕਰਨਾ ਹੀ ਪੈਂਦਾ, ਜਿੱਥੇ ਮਰਜ਼ੀ ਕੋਈ ਸਿਫਾਰਸ਼ ਆ ਜੇ। ਮਾਨਯੋਗ ਸੀਪੀ ਸਾਹਿਬ ਦੀਆਂ ਸਾਨੂੰ ਸਪਸ਼ਟ ਹਦਾਇਤਾਂ ਨੇ ਕਿ ਸਭ ਤੋਂ ਪਹਿਲਾਂ ਕਾਨੂੰਨ ਦੀ ਪਾਲਣਾ ਕਰਨੀ ਆ, ਬਾਕੀ ਸਭ ਕੁਝ ਬਾਅਦ ਚ।
ਜਿੱਥੇ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਲੋਹੜੀ ਆ ਰਹੀ ਆ, ਤਾਂ ਕਈ ਲੋਕ ਚਾਈਨਾ ਡੋਰ ਦਾ ਕਾਫੀ ਇਸਤੇਮਾਲ ਕਰ ਰਹੇ ਨੇ, ਕਿਤੇ ਨਾ ਕਿਤੇ ਲੁਕਾ ਛੁਪਾ ਕੇ ਚਾਈਨਾ ਡੋਰ ਲੈ ਕੇ ਜਾ ਰਹੇ, ਤੇ ਇਹਨੂੰ ਵੇਖਦੇ ਹੋਏ ਇੱਕ ਸਪੈਸ਼ਲ ਨਾਕਾਬੰਦੀ ਹੈਗੀ ਆ, ਸਪੈਸ਼ਲ ਚੈਕਿੰਗ ਹੈਗੀ ਆ, ਅਗਰ ਕਿਸੇ ਤੇ ਸ਼ੱਕ ਹੋਵੇ ਤਾਂ ਉਹਦੀ ਚੈਕਿੰਗ ਕੀਤੀ ਜਾਵੇ ਜਾਂ ਇਦਾਂ ਵੀ ਨਾਰਮਲੀ ਚੈਕਿੰਗ ਕੀਤੀ ਜਾਵੇ?
ਬਿਲਕੁਲ ਜੀ, ਸਾਨੂੰ ਸਪਸ਼ਟ ਹਦਾਇਤਾਂ ਨੇ ਕਿ ਜਦੋਂ ਤੁਸੀਂ ਚੈਕਿੰਗ ਕਰਦੇ ਹੋ ਤੇ ਕੋਸ਼ਿਸ਼ ਕਰੋ ਵਹੀਕਲ ਜਿਹੜਾ ਵਾ ਉਹਦੀ ਡਿੱਗੀ ਵੀ ਚੈੱਕ ਕਰੋ। ਅਗਰ ਉਹ ਐਕਟਿਵਾ ਵਾ ਤੇ ਉਹਦੀ ਡਿੱਗੀ ਚੈੱਕ ਕਰਦੇ ਆ, ਕਾਰ ਆ ਤਾਂ ਉਹਦੀ ਡਿੱਗੀ ਚੈੱਕ ਕਰਦੇ ਆ। ਅਗਰ ਕੋਈ ਇਹੋ ਜਿਹਾ ਸਾਡੇ ਨੋਟਿਸ ਵਿੱਚ ਮਸਲਾ ਆਇਆ ਤਾਂ ਅਸੀਂ ਉਹਦੇ ਖਿਲਾਫ ਜਿਹੜੀ ਪ੍ਰੋਪਰ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਅਗਰ ਕਿਸੇ ਕੋਲ ਚਾਈਨਾ ਡੋਰ ਫੜੀ ਜਾਂਦੀ ਆ ਤਾਂ ਮੌਕੇ ਦੇ ਉੱਤੇ ਕੀ ਕਾਰਵਾਈ ਅਮਲ ਚ ਲਿਆਓਗੇ?
ਮੌਕੇ ਤੇ FIR ਦਰਜ ਜੀ।
ਮੌਕੇ ਤੇ FIR?
ਬਿਲਕੁਲ ਜੀ।
ਹਦਾਇਤਾਂ ਦੇ ਦਿੱਤੀਆਂ ਗਈਆਂ?
ਬਿਲਕੁਲ ਜੀ, ਸਪਸ਼ਟ ਹਦਾਇਤਾਂ ਨੇ ਮਾਨਯੋਗ ਸੀਪੀ ਸਾਹਿਬ ਦੀਆਂ।
ਤਾਂ ਉਹਦੇ ਨਾਲ ਨਾਲ ਜੋ ਹਾਲਾਤ ਐਸੇ ਇਸ ਵਕਤ ਜ਼ਰੂਰ ਸਾਂਝੇ ਕਰਨ ਜਾਵਾਂਗੇ, ਜਿੱਦਾਂ ਟ੍ਰੈਫਿਕ ਦੀ ਕਾਫੀ ਜ਼ਿਆਦਾ ਜੇ ਵੇਖ ਸਕਦੇ ਆਪਾਂ, ਸਾਡੇ ਸਹਿਯੋਗੀ ਵੀ ਦੇਖ ਰਹੇ ਨੇ, ਜੋ ਕਾਫੀ ਜ਼ਿਆਦਾ ਜੋ ਟ੍ਰੈਫਿਕ ਇੱਥੇ ਵੇਖਣ ਨੂੰ ਮਿਲ ਰਿਹਾ, ਤਾਂ ਇਹਨੂੰ ਕਿਸ ਤਰੀਕੇ ਨਾਲ, ਕਿਉਂਕਿ ਜੇਕਰ ਅਸੀਂ ਕਾਰਪੋਰੇਸ਼ਨ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਵੀ ਕੋਈ ਕੰਮ ਚੰਗੇ ਰੂਪ ਨਾਲ, ਕਿਉਂਕਿ ਦਿਨ ਵੇਲੇ ਕੰਮ ਕੀਤਾ ਜਾਂਦਾ, ਰਾਤ ਵੇਲੇ ਕੰਮ ਕੀਤਾ ਨਹੀਂ ਜਾਂਦਾ, ਤਾਂ ਇਸ ਦੇ ਉੱਤੇ ਕਿੰਨੀ ਕੁ ਦਿੱਕਤ ਮੁਸ਼ਕਲਾਤ ਆਉਂਦੀ ਮੁਲਾਜ਼ਮ ਨੂੰ?
ਥੋੜੀ ਮੁਸ਼ਕਲ ਤੇ ਆ ਰਹੀ ਆ, ਪਰ ਕੋਈ ਗੱਲ ਨਹੀਂ ਜੀ, ਅਸੀਂ ਖੜੇ ਆ। ਅਸੀਂ ਇੱਥੇ ਕਰਮਚਾਰੀਆਂ ਦੀ ਤਾਦਾਦ ਵਧਾ ਦਿੱਤੀ ਹੋਈ ਆ, ਵਧੀਆ ਤਰੀਕੇ ਨਾਲ ਡਿਊਟੀ ਕਰ ਰਹੇ ਆ ਸਰ। ਕੱਲ ਵੀ ਅਸੀਂ ਵਧੀਆ ਤਰੀਕੇ ਨਾਲ, ਪਰਸੋਂ ਵੀ, ਅੱਜ ਵੀ ਖੜੇ ਆ ਤੁਹਾਡੇ ਸਾਹਮਣੇ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਵੇਖ ਸਕਦੇ ਹੋ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਇੱਧਰ ਦੀਆਂ ਤਸਵੀਰਾਂ ਵਿਖਾਈਆਂ ਜਾਣ ਕਿ ਪੁਲਿਸ ਤੇ ਆਪਣੇ ਤੌਰ ਦੇ ਉੱਤੇ ਜ਼ਰੂਰ ਡਿਊਟੀ ਦਿੰਦੀ ਦਿਖਾਈ ਦੇ ਰਹੀ ਆ, ਪਰ ਜੋ ਕਾਰਪੋਰੇਸ਼ਨ ਦੇ ਅਧਿਕਾਰੀ ਹੈਗੇ ਨੇ, ਕਾਰਪੋਰੇਸ਼ਨ ਵੱਲੋਂ ਕਿਸ ਤਰੀਕੇ ਦੇ ਨਾਲ ਸੜਕ ਬੰਦ ਕਰਕੇ ਦਿਨ ਵੇਲੇ ਹੀ ਜੋ ਇੱਥੇ ਟ੍ਰੈਫਿਕ ਦੇ ਵੱਡੇ ਜਾਮ ਲਗਵਾ ਦਿੱਤੇ ਜਾਂਦੇ ਨੇ। ਪਰ ਅਕਸਰ ਜੇਕਰ ਗੱਲ ਕਰ ਲਈਏ ਕਿ ਪੰਜਾਬ ਪੁਲਿਸ ਦੇ ਕਿਰਦਾਰ ਤੇ ਗੱਲਾਂ ਆਉਂਦੀਆਂ ਨੇ, ਪਰ ਪੁਲਿਸ ਅਧਿਕਾਰੀ ਨਾਲ ਇਸੇ ਕਰਕੇ ਗੱਲ ਕੀਤੀ ਗਈ ਆ ਕਿ ਉਹਨਾਂ ਵੱਲੋਂ ਕਿਸ ਤਰੀਕੇ ਨਾਲ ਡਿਊਟੀ ਨਿਭਾਈ ਜਾ ਰਹੀ ਆ, ਪਰ ਇਹ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਖਾਸ ਤੌਰ ਉੱਤੇ ਕਾਰਪੋਰੇਸ਼ਨ ਦੇ ਕਰਕੇ ਹੋਏ ਨੇ। ਤੇ ਨਾਲ ਦੀ ਨਾਲ ਉਹਨਾਂ ਨੇ ਜਿਸ ਤਰੀਕੇ ਨਾਲ ਦੱਸਿਆ ਕਿ ਜਿਵੇਂ ਕਿ ਲੋਹੜੀ ਦਾ ਤਿਉਹਾਰ ਆ ਰਿਹਾ ਤੇ ਜਿਹਦੇ ਕੋਲ ਵੀ ਚਾਈਨਾ ਡੋਰ ਦਾ ਗੱਟੂ ਜਾਂ ਡੋਰ ਬਰਾਮਦ ਹੋਈ, ਉਸ ਦੇ ਉੱਤੇ ਜੋ ਮੌਕੇ ਤੇ FIR ਕੱਟਣ ਦੇ ਹੁਕਮ ਜੋ ਆ ਜਾਰੀ ਕਰ ਦਿੱਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।